ਹਾਂਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਹੀਰਾ ਲਾਲ ਬਾਂਸਲ ਜੀ, MD Muskan cattle feed Raikot.
ਇਹ ਪ੍ਰੋਜੈਕਟ
ਇਹਦਾ ਸਾਨੂੰ ਪ੍ਰਕਿਰਤੀ ਨਾਲ ਅਸੀਂ ਇੱਕ ਤਾਂ ਜੁੜੇ ਹੋਏ ਆ ਜੀ। ਬਾਕੀ ਅਸੀਂ ਲਗਾਤਾਰ ਲੰਬੇ ਸਮੇਂ ਤੋਂ ਦੋਸਤ ਸ਼ਹਿਰ ਵਾਲੇ ਤੇ ਇਲਾਕਾ ਨਿਵਾਸੀ ਰਲ ਕੇ ਬੂਟੇ ਲਾ ਰਹੇ ਆ, ਪਰ ਹੁਣ ਅਸੀਂ ਗਰਮੀ ਨੂੰ ਦੇਖਦੇ ਹੋਏ ਤੇ ਨਾਲ ਪਾਣੀ ਦੇ ਜਿਹੜਾ ਥੱਲੇ ਜਾ ਰਿਹਾ ਹੈਗਾ, ਹਰ ਸਾਲ ਅਸੀਂ 10-10 ਫੁੱਟ ਦੇ ਟੋਟੇ ਪਾਈ ਜਾਂਦੇ ਹਾਂ, ਉਹਨੂੰ ਦੇਖਦੇ ਹੋਏ ਪਾਣੀ ਦੀ ਜਿਹੜੀ ਚਿੰਤਾਜਨਕ ਹੈਗੀ ਆ ਸਥਿਤੀ, ਉਸ ਨੂੰ ਦੇਖਦੇ ਹੋਏ ਅਸੀਂ ਹੁਣ ਲਗਾਤਾਰ ਪੂਰੇ ਪੰਜਾਬ 'ਚ ਬੂਟੇ ਲਾਉਣ ਦਾ ਮਿਸ਼ਨ ਚਲਾਇਆ ਹੈਗਾ।
ਅੱਜ ਇਹਦੀ ਜਿਹੜੀ ਸਟਾਰਟਿੰਗ ਹੈ?
ਅੱਜ ਅਸੀਂ ਇੱਥੇ ਰਾਏਕੋਟ ਮੰਦਰ ਸਵਾਲਾ ਖਾਨ ਤਲਾਅ ਵਾਲੇ ਮੰਦਰ ਤੋਂ ਅੱਜ ਅਸੀਂ ਇਸ ਸਾਲ ਦੀ ਸਟਾਰਟਿੰਗ ਕਰ ਰਹੇ ਹਾਂ, ਤਾਂ ਕਿ ਚਲੋ ਭਗਵਤੀ ਦੇ ਚਰਨਾਂ 'ਚ, ਪ੍ਰਕਿਰਤੀ ਦੇ ਚਰਨਾਂ 'ਚ ਅਸੀਂ ਅਸ਼ੀਰਵਾਦ ਲੈ ਕੇ ਅੱਜ ਇੱਥੇ ਸਾਡੇ ਦੋਸਤਾਂ ਨੇ, ਸਾਡੇ ਲਾਇਨ ਕਲੱਬ ਦੇ ਪ੍ਰੈਜ਼ੀਡੈਂਟ, ਉਹਨਾਂ ਦੇ ਨਾਲ ਉਹਨਾਂ ਦੀ ਟੀਮ, ਸਾਰੇ ਸਾਥੀ ਸ਼ਹਿਰ ਵਾਸੀ ਸਾਡੇ ਨਾਲ ਖੜੇ ਨੇ। ਅਸੀਂ ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ।
ਇਸ ਮੁਹਿੰਮ ਤਹਿਤ ਕਿੰਨੇ ਕੁ ਪੌਦੇ ਲਗਾਉਣ ਦਾ ਪ੍ਰੋਗਰਾਮ ਹੈ ਔਰ ਜੇ ਲੱਗਦੇ ਨੇ ਉਹਨਾਂ ਨੂੰ ਕਿਵੇਂ ਸੰਭਾਲੋਗੇ?
ਸਾਡੀ ਇੱਕ ਟੀਮ ਬਣੀ ਹੋਈ ਆ ਜੀ, ਜਿਹੜਾ ਸਾਡੇ ਕੋਲ ਪੂਰਾ ਰਿਕਾਰਡ ਹੋਊਗਾ। ਜੋ ਵੀ ਸਾਤੋਂ ਬੂਟਾ ਲਊ, ਪਹਿਲਾਂ ਅਸੀਂ ਉੱਥੇ ਜਾ ਕੇ ਸਰਵਾ ਕਰਾਂਗੇ। ਸਰਵਾ ਕਰਕੇ ਸਾਨੂੰ ਸਹੀ ਸਥਾਨ ਲੱਗਿਆ ਤਾਂ ਅਸੀਂ ਉੱਥੇ ਬੂਟੇ ਲਾਵਾਂਗੇ ਤੇ ਉਸ ਤੋਂ ਬਾਅਦ ਅਸੀਂ ਇੱਕ ਰਿਕਾਰਡ 'ਚ ਉਹਨਾਂ ਦੇ 15-20 ਦਿਨ ਮਹੀਨੇ ਬਾਅਦ ਸਰਵਾ ਕਰਾਂਗੇ, ਬੂਟੇ ਚੱਲ ਰਹੇ ਆ।
ਕਿੰਨੇ ਕੁ ਬੂਟੇ ਲਗਾਉਣੇ?
ਸਾਡਾ ਪੂਰੇ ਪੰਜਾਬ 'ਚ 3-4 ਕਰੋੜ ਬੂਟਾ ਲਾਉਣ ਦਾ ਟਾਰਗੇਟ ਆ ਜੀ। ਜਿਸ ਤਰ੍ਹਾਂ ਸਾਨੂੰ ਮੁਸਕਾਨ ਗਰੀਨ ਮਿਸ਼ਨ ਦੇ ਪੇਜ ਦੇ ਉੱਤੇ ਹੈਲਪਲਾਈਨ ਨੰਬਰ ਆ, ਜਿੰਨਾ ਸਾਨੂੰ ਰਿਸਪੌਂਸ ਮਿਲ ਰਿਹਾ ਉਹਦੇ ਹਿਸਾਬ ਨਾਲ ਇਹ ਟਾਰਗੇਟ ਬਾਹਲਾ ਲੰਬਾ ਨਹੀਂ ਮਤਲਬ ਹੈਗਾ।
ਹੁਣ ਤੱਕ ਕਿੱਥੇ ਕੁ ਤੱਕ ਤੁਸੀਂ ਬੂਟੇ ਭੇਜ ਚੁੱਕੇ ਹੋ?
ਹਜੇ ਅਸੀਂ ਅੱਜ ਸਟਾਰਟਿੰਗ ਲਾਉਣ ਸ਼ੁਰੂ ਕੀਤਾ, ਕਿਉਂਕਿ ਬਰਸਾਤ ਤੋਂ ਪਹਿਲਾਂ ਬੂਟੇ ਲੱਗਦੇ ਨਹੀਂ, ਇਸ ਕਰਕੇ ਅੱਜ ਸਾਡਾ ਪਹਿਲਾ ਦਿਨ ਹੀ ਆ।
ਕੀ ਕਹਿਣਾ ਚਾਹੋਗੇ ਲੋਕਾਂ ਨੂੰ?
ਅਸੀਂ ਲੋਕਾਂ ਨੂੰ ਕਹਿਣਾ ਵੀ ਜਿਵੇਂ ਸਾਨੂੰ ਹੁਣ ਤੇਜ਼ੀ ਨਾਲ ਸਾਡੇ ਰਿਸਪੌਂਸ ਆ ਰਿਹਾ ਹੈਗਾ, ਵੀ ਇਸ ਤਰ੍ਹਾਂ ਵੱਧ ਤੋਂ ਵੱਧ ਚੜ੍ਹ ਕੇ ਹੋਰ ਹਿੱਸਾ ਸਾਡੇ ਨਾਲ ਖੜੋ, ਸਾਨੂੰ ਸਹਿਯੋਗ ਦਿਓ। ਜਿਵੇਂ ਕਿ ਇੱਕ ਬ੍ਰਹਮਪੁੱਤਰਾ ਦੇ ਵਿੱਚ ਬਾੜ੍ਹ ਆਈ ਸੀਗੀ, ਇੱਕ 16 ਸਾਲ ਦਾ ਨੌਜਵਾਨ ਸੀ, ਜਿਹੜੇ ਬਾੜ੍ਹ ਆਉਣ ਤੋਂ ਬਾਅਦ ਉੱਥੇ ਜੀਵ ਜੰਤੂ ਬਹੁਤ ਮਰੇ, ਤਾਂ ਉਹ ਇੱਕ ਇਕੱਲੇ ਆਦਮੀ ਨੇ ਪੂਰਾ ਜੰਗਲ ਬਣਾਤਾ, ਸਿਰਫ ਇਹ ਦੇਖਦੇ ਹੋਏ ਕਿ ਉੱਥੇ ਜੀਵ ਜੰਤੂ ਮਰ ਰਹੇ ਨੇ। ਅੱਜ ਉੱਥੇ ਜੰਗਲ ਦੇ ਵਿੱਚ ਮਤਲਬ ਕਿ ਹਿਰਨ, ਸ਼ੇਰ ਆਦਿ ਮਤਲਬ ਕਿ ਉੱਥੇ ਪਾਏ ਜਾਂਦੇ ਹਨ। ਜੇ ਇੱਕ ਆਦਮੀ ਏਡਾ ਵੱਡਾ ਜੰਗਲ ਬਣਾ ਸਕਦਾ, ਆਪਾਂ ਪੂਰੇ ਪੰਜਾਬ ਦੇ ਜਨਤਾ ਜਿਹੜੀ ਹੈਗੀ ਨਾਲ ਲੱਗ ਕੇ ਤਾਂ ਕੀ ਨਹੀਂ ਕਰ ਸਕਦੇ ਪੰਜਾਬ ਲਈ? ਜੇ ਪਾਣੀ ਮੁੱਕ ਗਿਆ ਫਿਰ ਕੀ ਕਰਾਂਗੇ?
ਇੱਕ ਸਵਾਲ ਜਿਹੜਾ ਵੱਡਾ ਹੁੰਦਾ, ਤੁਸੀਂ ਇੱਕ ਉਦਯੋਗਪਤੀ ਹੋ, ਕੰਮਕਾਰ ਵਾਲੇ ਜਿਹੜੇ ਵਪਾਰੀ ਬੰਦੇ ਹੁੰਦੇ ਨੇ, ਉਹਨਾਂ ਨੂੰ ਜ਼ਿਆਦਾ ਪੈਸੇ ਦੇ ਮਤਲਬ ਹੁੰਦਾ। ਇੱਧਰ ਨੂੰ ਤੁਹਾਡਾ ਰੁਝਾਨ ਕਿਵੇਂ ਤੁਰਿਆ ਔਰ ਤੁਹਾਡੇ ਨਾਲ ਕੌਣ ਕੌਣ ਲੋਕ ਜੁੜੇ ਹੋਏ?
ਸਾਡੇ ਦੋਸਤ ਸਾਰੇ ਜੁੜੇ ਹੋਏ ਆ ਜੀ, ਸ਼ਹਿਰ ਵਾਲੇ ਵੀ ਜੁੜੇ ਹੋਏ ਆ, ਪਹਿਲਾਂ ਤੋਂ ਹੀ ਜੁੜੇ ਹੋਏ ਆ, ਇਲਾਕਾ ਨਿਵਾਸੀ ਵੀ ਸਾਡਾ ਪੂਰਾ ਸਾਥ ਦੇ ਰਹੇ ਆ, ਪ੍ਰੈਸ, ਪੱਤਰਕਾਰ, ਨਾਲ ਸਾਡਾ ਪ੍ਰਸ਼ਾਸਨ, ਜਿੰਨਾ ਵੀ ਆ ਸਾਨੂੰ ਸਹਿਯੋਗ ਪੂਰਾ ਮਿਲ ਰਿਹਾ ਹੈਗਾ। ਪਰ ਅਸੀਂ ਤਾਂ ਹਰੇਕ ਉਦਯੋਗਪਤੀ ਨੂੰ ਇਹੀ ਕਹਾਂਗੇ, ਜਿੰਨੇ ਵੀ ਇੰਡਸਟਰੀਅਲਿਸਟ ਆ, ਜਿੰਨੇ ਕਮਰਸ਼ੀਅਲ ਆ, ਜਿੰਨੇ ਫਾਰਮਰ ਆ, ਵੀ ਬੂਟਾ ਲਾਓ, ਦੋ ਦੋ ਚਾਰ ਚਾਰ ਬੂਟੇ ਹਰੇਕ ਬੰਦਾ ਲਾਵੇ ਤਾਂ ਪੰਜਾਬ 'ਚ 3-4 ਕਰੋੜ ਦੀ ਆਬਾਦੀ ਆ, ਤਾਂ ਉਹ 3-4 ਕਰੋੜ ਲਾਉਣਾ ਕੀ ਔਖਾ।
ਮੇਰਾ ਨਾਮ ਹੈ ਜੀ ਇੰਦਰਪਾਲ ਗੋਲਡੀ, ਸੈਕਟਰੀ ਮੁਸਕਾਨ ਗਰੀਨ ਮਿਸ਼ਨ। ਅੱਜ ਅਸੀਂ ਸਭ ਤੋਂ ਪਹਿਲਾਂ ਪ੍ਰਭੂ ਦੇ ਚਰਨਾਂ ਵਿੱਚ ਨਤਮਸਤਕ ਹੋ ਕਰਕੇ ਉਹਨਾਂ ਦਾ ਆਸ਼ੀਰਵਾਦ ਲੈ ਕੇ ਅੱਜ ਬੂਟੇ ਲਾਉਣ ਦਾ ਪ੍ਰੋਗਰਾਮ ਸ਼ੁਰੂ ਕੀਤਾ। ਅੱਜ ਬੂਟੇ ਲੱਗਣੇ ਸ਼ੁਰੂ ਹੋ ਗਏ ਤੇ ਇਸ ਤੋਂ ਬਾਅਦ ਇਹ ਲਗਾਤਾਰ ਲੱਗਦੇ ਹੀ ਰਹਿਣਗੇ। ਰੋਜ਼ਾਨਾ ਸਵੇਰ ਸ਼ਾਮ ਜਿਵੇਂ ਜਿਵੇਂ ਸਾਡੇ ਕੋਲੇ ਸਿਸਟਮ ਹੋਊਗਾ, ਅਸੀਂ ਰੋਜ਼ ਦਾ ਰੋਜ਼ ਬੂਟੇ ਲਗਾਵਾਂਗੇ।
ਇਹਦੇ ਤੇ ਕਿੰਨਾ ਏਰੀਆ ਤੁਸੀਂ ਕਵਰ ਕਰਨ ਦਾ ਪ੍ਰੋਗਰਾਮ ਰੱਖਿਆ ਹੈ?
ਸਾਡੇ ਮੁਸਕਾਨ ਗਰੀਨ ਮਿਸ਼ਨ ਦੇ ਪ੍ਰੈਜ਼ੀਡੈਂਟ ਸਾਹਿਬ ਸ਼੍ਰੀ ਹੀਰਾ ਲਾਲ ਜੀ ਬਾਂਸਲ, ਉਹਨਾਂ ਨੇ ਵੀ ਦੱਸਿਆ ਕਿ ਸਾਰੇ ਪੰਜਾਬ 'ਚ ਹੀ ਬੂਟਾ ਲਾਉਣ ਦਾ ਸਾਡਾ ਜਿਹੜਾ ਸੋਚ ਹੈ ਔਰ ਅਸੀਂ ਇਸ ਨੂੰ ਬੜੀ ਮਿਹਨਤ ਤੇ ਬੜੀ ਸ਼ਰਧਾ ਭਾਵਨਾ ਦੇ ਨਾਲ ਨਿਭਾਵਾਂਗੇ। ਪਹਿਲਾਂ ਰਾਏਕੋਟ ਤੋਂ ਸ਼ੁਰੂਆਤ ਹੋਈ ਹੈ, ਰਾਏਕੋਟ ਦੇ ਵਿੱਚ ਅਸੀਂ ਬੂਟੇ ਲਗਾ ਰਹੇ ਹਾਂ। ਇਸ ਤੋਂ ਬਾਅਦ ਆਲੇ ਦੁਆਲੇ ਪਿੰਡਾਂ ਵਿੱਚ ਬੂਟੇ ਲੱਗਣਗੇ, ਉਸ ਤੋਂ ਬਾਅਦ ਅੱਗੇ ਦੀ ਅੱਗੇ ਲਗਾਤਾਰ ਬੂਟੇ ਲੱਗਦੇ ਰਹਿਣਗੇ।
ਕਿੱਥੇ ਕੁ ਤੱਕ ਤੁਹਾਡਾ ਹੁਣ ਜਿਹੜਾ ਨੈਟਵਰਕ ਜੁੜਿਆ ਹੈਗਾ ਇਸ ਕੰਮ ਦੇ ਲਈ?
ਨੈਟਵਰਕ ਤਾਂ ਪੰਜਾਬ ਦੇ ਬਹੁਤ ਸਾਰੇ ਸ਼ਹਿਰ, ਬਹੁਤ ਸਾਰੇ ਪਿੰਡ ਜਿੱਥੋਂ ਸਾਨੂੰ ਰੋਜ਼ਾਨਾ ਫੋਨ ਆ ਰਹੇ ਨੇ, ਕਿਉਂਕਿ ਸਾਡਾ ਫੇਸਬੁੱਕ ਤੇ ਇੱਕ ਪੇਜ ਹੈ ਮੁਸਕਾਨ ਗਰੀਨ ਮਿਸ਼ਨ, ਉਹਦੇ ਵਿੱਚ ਬਹੁਤ ਲੋਕ ਜੁੜੇ ਨੇ ਔਰ ਸਾਨੂੰ ਉਸ ਨੰਬਰ ਤੇ ਕਾਲ ਵੀ ਬਹੁਤ ਆ ਰਹੀ ਹੈ ਵੀ ਤੁਸੀਂ ਸਾਨੂੰ ਵੀ ਬੂਟੇ ਦਿਓ। ਜਿੱਥੋਂ ਜਿੱਥੋਂ ਸਾਨੂੰ ਕਾਲ ਆ ਰਹੀ ਹੈ, ਉੱਥੇ ਅਸੀਂ ਸਭ ਜਗ੍ਹਾ ਬੂਟੇ ਲਗਾਵਾਂਗੇ। ਉਹਨਾਂ ਦੇ ਸਹਿਯੋਗ ਦੇ ਨਾਲ ਜਿਹੜੇ ਉੱਥੇ ਦੇ ਵਸਨੀਕ ਨੇ, ਉਹ ਸਾਡੇ ਨਾਲ ਪੂਰਾ ਸਹਿਯੋਗ ਦੇਣ ਲਈ ਤਿਆਰ ਨੇ। ਸਹਿਯੋਗ ਉਹਨਾਂ ਦਾ ਲੈ ਕਰਕੇ ਬੂਟੇ ਦੀ ਪੂਰੀ ਤਾਂ ਹੀ ਦੇਖਭਾਲ ਹੋਏਗੀ ਜਦੋਂ ਸਾਡੇ ਨਾਲ ਸਾਰੇ ਜੁੜੇ ਹੋਣਗੇ। ਜਿੱਥੇ ਪਿੰਡ ਵਿੱਚ ਬੂਟਾ ਲੱਗੂਗਾ, ਉੱਥੇ ਬੂਟਾ ਲੱਗਣ ਤੋਂ ਬਾਅਦ ਇਹ ਨਹੀਂ ਵੀ ਅੱਜ ਬੂਟਾ ਲਗਾ ਕੇ ਛੋੜ ਦਿਓ, ਉਸ ਤੋਂ ਬਾਅਦ ਉਹਦੀ ਦੇਖ ਰੇਖ ਬਹੁਤ ਜ਼ਰੂਰੀ ਹੈ। ਜਿਹੜੇ ਸਾਡੇ ਨਾਲ ਬੂਟਾ ਲਗਵਾਉਣਗੇ, ਅਸੀਂ ਵੀ ਉੱਪਰੋਂ ਦੇਖ ਰੇਖ ਪੂਰੀ ਕਰਾਂਗੇ। ਥੋੜੇ ਦਿਨਾਂ ਬਾਅਦ ਉੱਥੇ ਚੱਕਰ ਜ਼ਰੂਰ ਕੱਢਾਂਗੇ, ਦੇਖਾਂਗੇ ਵੀ ਬੂਟਾ ਠੀਕ ਚੱਲ ਰਿਹਾ ਹੈ। ਸਾਡਾ ਪੂਰਾ ਧਿਆਨ ਹੋਊਗਾ ਤੇ ਜਿਹੜੇ ਉੱਥੇ ਦੇ ਵਸਨੀਕ ਨੇ, ਉਹ ਸਾਡੇ ਨਾਲ ਪੂਰਾ ਸਹਿਯੋਗ ਕਰਨ ਲਈ ਤਿਆਰ ਨੇ, ਜਿਹੜੇ ਕਹਿ ਰਹੇ ਨੇ ਅਸੀਂ ਬਿਲਕੁਲ ਤੁਹਾਡੇ ਨਾਲ ਆ ਤੇ ਆਪਾਂ ਪਰਿਆਵਰਨ ਨੂੰ, ਵਾਤਾਵਰਨ ਨੂੰ ਬਹੁਤ ਵਧੀਆ ਬਣਾਉਣਾ ਵਾ ਤੇ ਬਹੁਤ ਜ਼ਿਆਦਾ ਬੂਟਾ ਲਾਉਣਾ ਵਾ।
ਇਹਦੇ ਵਿੱਚ ਕਿਹੜੇ ਕਿਹੜੇ ਬੂਟੇ ਤੁਸੀਂ ਲਗਾ ਰਹੇ ਹੋ?
ਇਹਦੇ ਵਿੱਚ ਦੇਖੋ ਜੀ, ਜ਼ਿਆਦਾਤਰ ਹਾਈਬ੍ਰਿਡ ਬੂਟੇ ਵੀ ਲੱਗ ਰਹੇ ਨੇ, ਫਲਦਾਰ ਬੂਟੇ ਲੱਗ ਰਹੇ ਨੇ ਔਰ ਛਾਂਦਾਰ ਬੂਟੇ ਜਿਹੜੇ ਨੇ ਉਹ ਵੀ ਲੱਗ ਰਹੇ ਨੇ। ਹਰ ਤਰ੍ਹਾਂ ਦਾ ਬੂਟਾ ਲੱਗ ਰਿਹਾ। ਜਿਹੜੇ ਫੁੱਲਾਂ ਵਾਲੇ ਬੂਟੇ ਨੇ, ਉਹ ਇਸ ਤੋਂ ਬਾਅਦ ਸ਼ੁਰੂ ਹੋਣਗੇ ਜੀ। ਪਹਿਲਾਂ ਲੋਕਾਂ ਨੂੰ ਬਸ ਇਹੀ ਬੇਨਤੀ ਕਰਾਂਗੇ ਜੀ ਵੀ ਇਹ ਸਾਡੇ ਸਾਰਿਆਂ ਦੇ ਲਈ ਹੈ।
ਕੀ ਕਹਿਣਾ ਚਾਹੋਗੇ ਲੋਕਾਂ ਨੂੰ?
ਸਾਹ ਸਭ ਨੇ ਲੈਣਾ ਹੈ, ਵਾਤਾਵਰਨ ਸਭ ਨੂੰ ਚਾਹੀਦਾ ਵੇ। ਜਿੰਨੀ ਗਰਮੀ ਪੈ ਰਹੀ ਹੈ, ਉਹ ਤੋਂ ਛੁਟਕਾਰਾ ਤਾਂ ਹੀ ਹੋਏਗਾ ਜੇ ਅਸੀਂ ਸਾਰੇ ਰਲ ਮਿਲ ਕੇ ਇਕੱਠੇ ਹੋ ਕੇ ਇਹ ਕੰਮ ਕਰਾਂਗੇ ਤੇ ਸਾਰੇ ਰਲ ਮਿਲ ਕੇ ਜਦੋਂ ਇਹ ਕੰਮ ਹੋਊਗਾ ਤਾਂ ਫਿਰ ਪੰਜਾਬ ਬਿਲਕੁਲ ਹਰਿਆ ਭਰਿਆ ਹੋ ਜਾਊਗਾ, ਵਾਤਾਵਰਨ ਬਿਲਕੁਲ ਸ਼ੁੱਧ ਹੋ ਜਾਊਗਾ, ਕਿਸੇ ਗੱਲ ਦੀ ਕੋਈ ਸਮੱਸਿਆ ਨਹੀਂ ਆਏਗੀ।